ਅਦਲਾ ਬਦਲੀ ਦਾ ਦੌਰ ਫਿਲਹਾਲ ਜਾਰੀ ਹੈ। ਅਕਾਲੀ ਦਲ ਨੂੰ ਹਾਲ ਹੀ ਦੇ ਵਿੱਚ ਇੱਕ ਵੱਡਾ ਝਟਕਾ ਲੱਗਿਆ ਸੀ। ਪਵਨ ਕੁਮਾਰ ਟੀਨੂ ਲੰਘੇ ਕੱਲ ਛੱਡ ਕੇ ਗਏ ਨੇ ਅਕਾਲੀ ਦਲ ਔਰ ਆਮ ਆਦਮੀ ਪਾਰਟੀ 'ਚ ਜਾ ਵੜੇ ਨੇ, ਪਰ ਹੁਣ ਅਕਾਲੀ ਦਲ ਦੇ ਵਾਸਤੇ ਵੱਡਾ ਸਵਾਲ ਇਹ ਖੜਦਾ ਹੈ ਕਿ ਜਲੰਧਰ ਤੋਂ ਉਤਾਰਿਆ ਕਿਸ ਨੂੰ ਜਾਵੇਗਾ। ਇਸੇ ਚਰਚਾ ਦੇ ਵਿੱਚ ਵਿੱਚ ਇੱਕ ਖਬਰ ਅਚਾਨਕ ਸਾਹਮਣੇ ਆਈ ਹੈ ਉਮੀਦਵਾਰੀ ਨੂੰ ਲੈ ਕੇ, ਜਲੰਧਰ ਸੀਟ ਦੇ ਉੱਤੇ ਉਮੀਦਵਾਰੀ ਨੂੰ ਲੈ ਕੇ, ਔਰ ਚਰਚਾ ਕਹਿੰਦੀ ਹੈ ਕਿ ਹਾਲ ਹੀ ਦੇ ਵਿੱਚ ਜਿਨ੍ਹਾਂ ਨੇ ਭਾਜਪਾ ਨੂੰ ਛੱਡਿਆ ਆ, ਆਰਤੀ ਰਵਿਦਾਸੀ, ਜਿਹੜੇ ਹਾਲ ਹੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਸ਼ਾਮਿਲ ਹੋਏ ਨੇ, ਉਹ ਇਸ ਉਮੀਦਵਾਰੀ ਨੂੰ ਅਪਣਾ ਸਕਦੇ ਨੇ, ਉਹ ਇਸ ਸੀਟ ਦੇ ਉੱਤੇ ਉਤਰ ਸਕਦੇ ਨੇ। ਚਰਚਾਵਾਂ ਜਿਹੜੀਆਂ ਨੇ ਇਹ ਚੱਲਦੀਆਂ ਪਈਆਂ ਨੇ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਐਡੀ ਵੱਡੀ ਮਾਤ ਦਾ ਸਾਹਮਣਾ ਕਰ ਰਿਹਾ ਆ, ਇੰਨਾ ਵੱਡਾ ਲਾਸ ਬੇਅਰ ਕਰਦਾ ਪਿਆ, ਉਸੇ ਵੇਲੇ ਆਰਤੀ ਰਾਜਪੂਤ ਨੂੰ, ਜਿਨ੍ਹਾਂ ਨੂੰ ਆਰਤੀ ਰਵਿਦਾਸੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਆ, ਉਹਨਾਂ ਨੂੰ ਉਮੀਦਵਾਰ ਜਲੰਧਰ ਸੀਟ ਤੋਂ ਐਲਾਨ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ। ਇਹਦੇ ਉੱਤੇ ਫਿਲਹਾਲ ਸਵਾਲ ਖੜੇ ਹੋ ਰਹੇ ਨੇ, ਛੇ ਪੰਜ ਮੱਚੀ ਹੋਈ ਹੈ। ਆਰਤੀ ਰਵਿਦਾਸੀ ਫਿਲਹਾਲ ਕਹਿੰਦੇ ਦਿੱਲੀ ਗਏ ਹੋਏ ਨੇ, ਉੱਥੇ ਚਰਚਾ ਚੱਲਦੀ ਪਈ ਹੈ। ਕਿ ਚਰਚਾ ਕਿਹੜੀ ਚੱਲਦੀ ਪਈ ਹੈ ਫਿਲਹਾਲ ਉਹ ਆਰਤੀ ਰਾਜਪੂਤ ਜਿਹੜੇ ਨੇ ਉਹ ਬਿਹਤਰ ਦੱਸ ਸਕਦੇ ਨੇ, ਪਰ ਚਰਚਾਵਾਂ ਹੋਰ ਵੀ ਨੇ ਕਿ ਆਰਤੀ ਰਾਜਪੂਤ ਨੂੰ ਜਲੰਧਰ ਸੀਟ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਐਲਾਨ ਸਕਦਾ ਆ। ਹਾਲ ਹੀ ਦੇ ਵਿੱਚ ਖਬਰਾਂ ਸਾਹਮਣੇ ਆਈਆਂ ਸੀ ਜਲੰਧਰ ਹਲਕੇ ਦੇ ਵਿੱਚੋਂ ਆਰਤੀ ਰਾਜਪੂਤ, ਜਿਹੜੇ ਭਾਜਪਾ ਦੇ ਇੱਕ ਵੱਡੇ ਲੀਡਰ ਮੰਨੇ ਜਾਂਦੇ ਨੇ, ਮਹਿਲਾ ਪ੍ਰਧਾਨ ਮੰਨੇ ਜਾਂਦੇ ਨੇ, ਉਹਨਾਂ ਨੇ ਪਾਰਟੀ ਛੱਡ ਦਿੱਤੀ। ਉਸ ਵੇਲੇ ਜਦੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਪਾਰਟੀ ਜੁਆਇਨ ਕਰਦੇ ਨੇ ਅਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਉਮੀਦਵਾਰੀ ਸੌਂਪ ਦਿੱਤੀ ਜਾਂਦੀ ਹੈ, ਉਸੇ ਵੇਲੇ ਆਰਤੀ ਰਾਜਪੂਤ ਜਿਹੜੇ ਨੇ ਉਹ ਪਾਰਟੀ ਨੂੰ ਅਲਵਿਦਾ ਕਹਿ ਦਿੰਦੇ ਨੇ ਔਰ ਉਸ ਤੋਂ ਬਾਅਦ ਹੀ ਖਬਰ ਸਾਹਮਣੇ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਰਤੀ ਰਾਜਪੂਤ ਦੀ ਐਂਟਰੀ ਹੋ ਗਈ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠੇ ਨਜ਼ਰ ਆਉਂਦੇ ਨੇ, ਸੁਖਬੀਰ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ ਪਾਰਟੀ ਦੇ ਅੰਦਰ ਸ਼ਾਮਿਲ ਹੁੰਦੇ ਨੇ। ਔਰ ਉਸ ਤੋਂ ਬਾਅਦ ਹੁਣ ਚਰਚਾਵਾਂ ਇੱਥੇ ਤੱਕ ਪਹੁੰਚ ਗਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੁਣ ਜਲੰਧਰ ਸੀਟ ਤੋਂ ਆਰਤੀ ਰਾਜਪੂਤ ਦੇ ਉੱਤੇ ਉਹਨਾਂ ਦੇ ਨਾਂ ਤੇ ਦਾਅ ਖੇਡ ਸਕਦੇ ਨੇ। ਪਵਨ ਕੁਮਾਰ ਟੀਨੂ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾ ਚੁੱਕੇ ਨੇ, ਪਰ ਪਵਨ ਕੁਮਾਰ ਟੀਨੂ ਦਾ ਲਾਸ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਰਤੀ ਰਾਜਪੂਤ ਦੇ ਨਾਲ ਕਵਰ ਕਰ ਲੈਣ। ਚਰਚਾਵਾਂ ਚੱਲਦੀਆਂ ਪਈਆਂ ਨੇ ਕਿਉਂਕਿ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪਲਾਨ ਕੀ ਹੋਵੇਗਾ, ਪਲਾਨ ਆਫ ਐਕਸ਼ਨ ਕੀ ਹੋਵੇਗਾ, ਇਹ ਨਹੀਂ ਦੱਸਿਆ ਜਾ ਸਕਦਾ। ਪਵਨ ਕੁਮਾਰ ਟੀਨੂ ਦੇ ਜਾਣ ਤੋਂ ਬਾਅਦ ਫਿਲਹਾਲ ਕਈ ਅਕਾਲੀ ਲੀਡਰ ਉਹਨਾਂ ਦਾ ਉਹਨਾਂ ਦੀ ਵਿਰੋਧਤਾ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਅਜੇ ਤੱਕ ਉਮੀਦਵਾਰੀ ਨੂੰ ਲੈ ਕੇ ਕੀ ਚਰਚੇ ਨੇ ਇਹ ਫਿਲਹਾਲ ਨਹੀਂ ਕਿਹਾ ਜਾ ਸਕਦਾ। ਪਰ ਹੁਣ ਚਰਚੇ ਇੱਥੇ ਤੱਕ ਪਹੁੰਚੇ ਨੇ, ਕਿਆਸ ਰਾਈਆਂ ਪਹੁੰਚੀਆਂ ਨੇ ਕਿ ਹੋ ਸਕਦਾ ਕਿ ਆਰਤੀ ਰਾਜਪੂਤ ਜਿਹੜੇ ਨੇ ਉਹ ਉਮੀਦਵਾਰ ਐਲਾਨੇ ਜਾਣ ਜਲੰਧਰ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇਸ ਵਿੱਚ ਕਿੰਨੀ ਕੁ ਸੱਚਾਈ ਹੈ ਉਹ ਉਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.